Good evening, good afternoon, ਸਤਿ ਸ਼੍ਰੀ ਅਕਾਲ ਸਾਡੇ ਵੱਲੋਂ ਸਾਰਿਆਂ ਨੂੰ। ਅੱਜ ਵਲੌਗ ਦੀ ਸ਼ੁਰੂਆਤ ਆਪਾਂ ਕਰਨ ਲੱਗੇ। ਟਾਈਮ ਹੋ ਗਿਆ ਜੀ ਸਵੇਰ ਦਾ ਸਾਢੇ ਦਸ ਵਜੇ ਦਾ ਟਾਈਮ ਹੋ ਗਿਆ ਤੇ ਮੈਂ ਲਈ ਇੱਥੇ ਸੂਟ ਸਟਿਚ ਕਰਨ, ਕੱਟਣ ਆਏ ਤੇ ਕਟਾਈ ਕਰਨ ਲਈ ਹਾਂ। ਇੱਕ ਪਲਾਜ਼ੋ ਮੈਂ ਸਟਿਚ ਕਰ ਲਿਆ ਵਾ ਤੇ ਹੁਣ ਕਮੀਜ਼ ਇੱਕ ਰਹਿ ਗਿਆ, ਉਹ ਸਟਿਚ ਕਰਨਾ ਵਾ ਤੇ ਮੈਂ ਉਹਦੀ ਕਟਿੰਗ ਕਰਨ ਡਈ ਹਾਂ। ਤੇ ਜਗਰੂਪ ਅੱਜ ਮੈਂ ਆਪਦੇ ਕੰਮ ਵੈਸੇ ਸਾਰੇ ਨਿਪਟਾ ਕੇ ਕਿ ਅੱਜ ਮੈਂ ਨਾ ਘਿਓ ਕੱਢਿਆ, ਆਟਾ ਗੁੰਨਿਆ, ਹੋ ਗਿਆ ਕੰਮ ਅੱਜ। ਅੱਜ ਤੇ ਮੇਰੇ ਜੱਟ ਨੇ ਪੂਰੇ ਐ ਮੈਂ ਨਹੀਂ ਲਿਸ਼ਕਾਤਾ ਸਾਰਾ ਕੁਝ ਹੈ। ਅੱਜ ਜਗਰੂਪ ਨੇ ਡਿਊਟੀ ਸਾਂਭੀ ਹੈ, ਡਸਟਬਿਨ ਸਾਫ਼ ਕਰਨ ਦੀ ਸੀ। ਮੈਂ ਡਸਟਬਿਨ ਵਗੈਰਾ ਸਾਰੇ ਸਾਫ਼ ਕਰਕੇ ਮੈਂ ਰਾਤੀ ਨਾ ਵਿਹਲੇ ਕਰਕੇ ਲਿਆਂਦੇ। ਮੈਂ ਸੰਗ 'ਚ ਕੁਝ ਅੜ ਗਿਆ, ਉਹ ਪਤਾ ਨਹੀਂ ਮੈਂ ਕੀ ਕੁਝ ਪਾਇਆ ਸੀ, ਕੁਝ ਤੋਂ ਸੰਗ 'ਚ ਅੜ ਗਿਆ। ਤੇ ਉਹ ਰਾਤੀ ਡਸਟਬਿਨ ਸਾਰੇ ਖਾਲੀ ਕਰਕੇ ਪਹਿਲਾਂ ਸੁੱਟ ਕੇ ਆਏ ਤੇ ਫਿਰ ਹੁਣ ਜਿਹੜਾ ਕਿ ਉਹਨਾਂ ਨੇ ਸਾਰੇ ਜਿਹੜੇ ਡਸਟਬਿਨਾਂ ਦੇ ਐਂ ਸਫਾਈ ਕਰਕੇ ਧੋ ਕੇ ਚੰਗੀ ਤਰ੍ਹਾਂ। ਤੇ ਚਲੋ ਚੰਗਾ ਸਗੋਂ ਇਹਨਾਂ ਦੇ ਕੰਮ ਕਰਦੇ ਰਹਿਣਾ ਚਾਹੀਦਾ ਬੰਦੇ ਨੂੰ। ਤੇ ਹੁਣ ਆਪਾਂ ਜਿਹੜਾ ਕਿ ਮੈਂ ਸੂਟ ਸਟਿਚ ਕਰਨ ਦੀ ਨੇ, ਉਹਨਾਂ ਉਹ ਕੰਮ ਕਰ ਲਿਆ। ਤੇ ਅੱਜ ਹੁਣ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਆਟਾ ਗੁੰਨ ਕੇ ਰੱਖ ਗਈ। ਅੱਜ ਮੈਂ ਘਿਓ ਕੱਢਿਆ ਸੀ ਆਪਣੇ, ਮਲਾਈ ਬੜੇ ਦਿਨਾਂ ਦੀ ਜੁੜੀ ਪਈ ਸੀ ਤੇ ਉਹ ਘਿਓ ਕੱਢਿਆ। ਤੇ ਬੜਾ ਸਵੇਰੇ ਸਵੇਰੇ ਅੱਜ ਮੈਂ ਕੰਮ ਕੀਤਾ। ਸਵੇਰੇ ਮੈਂ ਉੱਠੀ ਛੇ ਵਜੇ, ਪੌਣੇ ਛੇ ਵਜੇ, ਤੇ ਉੱਠ ਕੇ ਪਹਿਲਾਂ ਮੈਂ ਨਹਾਉਣ ਗਈ, ਸਿੱਧਾ ਹੀ ਨਹਾਉਣ ਚਲੇ ਗਈ। ਪਹਿਲਾਂ ਨਹਾ ਕੇ ਆ ਕੇ ਫਿਰ ਮੈਂ ਪ੍ਰਭ ਲਈ ਚਾਹ ਬਣਾਈ, ਰੋਟੀ ਬਣਾਈ। ਫਿਰ ਮੈਂ ਰੋਟੀ ਬਣਾ ਕੇ ਬਾਅਦ ਵਿੱਚ ਉਹਦਾ ਪੂਰਾ ਤਿਆਰੀ ਕਰਕੇ ਫਿਰ ਮੈਂ ਆਟਾ ਗੁੰਨ ਕੇ ਰੱਖ ਲਿਆ ਜਿਹੜਾ ਹੁਣ ਹੋਣ ਵਾਸਤੇ, ਆਪਣੇ ਰੋਟੀ ਖਾਣ ਵਾਸਤੇ। ਤੇ ਫਿਰ ਸਾਡੀ ਮਲਾਈ ਬੜੀ ਜੁੜੀ ਪਈ ਸੀ ਤੇ ਫਿਰ ਮੈਂ ਮਲਾਈ ਦੇ ਘਿਓ ਕੱਢਣਾ ਸੀ ਤੇ ਫਿਰ ਪਹਿਲਾਂ ਮੈਂ ਮਲਾਈ ਦੀ ਕੱਢੀ ਮੱਖਣੀ ਤੇ ਮੱਖਣੀ ਕੱਢ ਕੇ ਤੇ ਫਿਰ ਮੈਂ ਕੱਢਿਆ ਘਿਓ। ਤੇ ਫਿਰ ਕੱਪੜੇ ਬੜੇ ਸੁੱਕਣੇ ਪਾਉਣ ਵਾਲੇ ਸੀ। ਫਿਰ ਦੀਦੀ ਵੀ ਅੱਜ ਟਾਈਮ ਨਾਲ ਹੀ ਆ ਗਏ ਕੰਮ ਕਰਨ ਵਾਲੇ ਤੇ ਆਪਾਂ ਟਾਈਮ ਨਾਲ ਹੀ ਕੰਮ ਜਿਹੜਾ ਅੱਠ ਵਜੇ ਪੂਰਾ ਨਿਬੜ ਗਿਆ। ਤੇ ਇਸੇ ਕਰਕੇ ਅੱਠ ਅੱਜ ਟਾਈਮ ਨਾਲ ਕੰਮ ਨਿਬੜਨ ਦਾ ਕਰਕੇ ਨਾ ਤੇ ਮੈਂ ਇੱਕ ਜਿਹੜਾ ਪਲਾਜ਼ੋ ਵਾਲਾ ਸਟਿਚ ਕਰਕੇ ਰੱਖ ਲਿਆ। ਇਹ ਸੂਟ ਕਿਹਦਾ ਸਟਿਚ ਕਰਨਾ ਆਇਆ ਸੀ ਦੀਦੀ ਦਾ ਤੇ ਉਹ ਮੈਂ ਸਟਿਚ ਕਰਨ ਦੀ, ਮੈਂ ਚੱਲ ਕਰ ਲਈਏ। ਦੋ ਸਟਿਚ, ਦੋ ਸੂਟ ਹੀ ਉਹਨਾਂ ਦੇ। ਤੇ ਤੁਹਾਨੂੰ ਪਤਾ ਬਾਅਦ ਵਿੱਚ ਫਿਰ ਨਾ ਹਨਾ ਹਾਂ ਜਿਹੜੇ ਟਾਈਮ ਤੇ ਅਗਲੇ ਨੂੰ ਕੰਮ ਕਿਹਾ ਹੋਵੇ ਦੇਣ ਵਾਸਤੇ, ਉਹ ਟਾਈਮ ਤੇ ਦੇਣਾ ਪੈਂਦਾ ਵਾ। ਤੇ ਫਿਰ ਆਪਾਂ ਉਹਨਾਂ ਨੂੰ ਜਿਹੜਾ ਕਿ ਉਹਨਾਂ ਦਾ ਸੂਟ ਜਿਹੜਾ ਦੇ ਦਾਂਗੇ ਸਟਿਚ ਕਰਕੇ। ਤੇ ਹੁਣ ਆਪਾਂ ਖਾਣੀ ਆ ਰੋਟੀ। ਰੋਟੀ ਜਗਰੂਪ ਮੈਂ ਕਿਹਾ ਕੰਮ ਕਰਕੇ ਆਦਾ, ਹੁਣ ਨਹਾਉਣ ਚਲੇ ਗਏ, ਨਹਾ ਆਇਆ, ਹੁਣ ਫ੍ਰੀ ਹੋ ਜਾਣ ਤੇ ਫਿਰ ਆਪਾਂ ਰੋਟੀ ਖਾਵਾਂਗੇ। ਪ੍ਰਭ ਗਿਆ ਸਕੂਲੇ, ਸਕੂਲੋਂ ਉਹਨੇ ਆਉਣਾ ਵਾ ਦੋ ਵਜੇ ਛੁੱਟੀ ਹੋਣੀ ਤੇ ਢਾਈ ਵਜੇ ਘਰ ਆਉਣਾ ਵਾ। ਤੇ ਅਮਨ ਆਖਣ ਡਈ ਮੈਂ ਆਉਣੀ ਆ। ਅੱਜ ਜਗਰੂਪ ਨੇ ਫਰਮਾਇਸ਼ ਪਾਤੀ ਅਮਨ ਨੂੰ ਵੀ ਉਹ ਕੰਮ ਲੱਗੀ ਆ ਮੇਰੀ ਭੈਣ, ਮੈਨੂੰ ਇਹ ਪਰੌਂਠੀਆਂ ਹੀ ਲਾ ਦੇ। ਉਹ ਵਿਚਾਰੀ ਦੀ ਉਹ ਵੀ ਵਿਚਾਰੀ ਦੇ ਅੱਜ ਉੱਥੋਂ ਪਰੌਂਠੀਆਂ ਦਾ ਤੇ ਮੇਰੇ ਤੋਂ ਲਵਾ ਕੇ ਤੇ ਹੋਰ ਖਾ ਕੇ ਹਟੇ, ਉਹ ਖਾਣੀਆਂ ਇਹ ਮੈਂ ਪਰੌਂਠੀਆਂ। ਤੇ ਮੈਂ ਕਿਹਾ ਮੈਂ ਤੁਹਾਡੇ ਲਈ ਚੇਚਾ ਘਿਓ ਕੱਢਿਆ ਵੀ ਇਹਨਾਂ ਨੇ ਅੱਜ ਮੈਂ ਇਹਨਾਂ ਨੂੰ ਪਰੌਂਠੀਆਂ ਲਾ ਕੇ ਦਊਂ ਦੇਸੀ ਘਿਓ ਦੀਆਂ। ਤੇ ਕਿੰਨੇ ਦਿਨ ਹੋ ਗਏ ਪਰੌਂਠੀਆਂ ਮੰਗਣ ਦੇ, ਪਰੌਂਠੀਆਂ ਮੰਗਦੇ, ਘਿਓ ਨਹੀਂ ਹੈਗਾ ਦੇਸੀ ਤੇ ਮੈਂ ਉਹ ਨਹੀਂ ਕੱਢਣ ਵਾਲਾ ਸੀ। ਤੇ ਮੈਂ ਕਿਹਾ ਚੱਲ ਜਦੋਂ ਘਿਓ ਬਣਾਉਂਗੀ ਤੇ ਉਦੋਂ ਪਰੌਂਠੀਆਂ ਬਣਾ ਕੇ ਦਊਂਗੀ। ਤੇ ਅੱਜ ਮੈਂ ਕਿਹਾ ਚੱਲ ਮੈਂ ਪਰੌਂਠੀਆਂ ਬਣਾ ਦਿੰਦੀ ਹਾਂ। ਰਾਤੀ ਬਣਾਈ ਖਿਚੜੀ ਤੇ ਰਾਤੀ ਕੱਪੜੇ ਬੜੇ ਧੋਣ ਵਾਲੇ ਸੀ, ਰਾਤੀ ਕੱਪੜਿਆਂ ਤੇ ਛੁੱਟੀ ਲਾਈ ਕਿਉਂਕਿ ਮੀਂਹ ਪੈਣ ਲੱਗ ਪੈਂਦਾ ਰੋਜ਼। ਹੁਣ ਵੀ ਮੀਂਹ ਪੈਣ ਡਿਆ ਬਾਹਰ। ਮੀਂਹ ਪੈਣ ਦਾ ਕਰਕੇ ਨਾ ਤੇ ਫਿਰ ਕੋਈ ਵੀ ਕੰਮ ਜਿਹੜਾ ਚੰਗੀ ਤਰ੍ਹਾਂ ਨਿਬੜਦਾ ਨਹੀਂ ਆ ਔਰ ਰੋਜ਼ ਦੀ ਦਿਹਾੜੀ ਤੇ ਇੱਕ ਬਾਹਰਲਾ ਵਿਹੜਾ ਧੋਣਾ ਪੈਂਦਾ ਵਾ। ਤੇ ਹੁਣ ਆਹ ਕੱਪੜੇ ਜਿਹੜੇ ਉਹ ਕਿੰਨੇ ਜੁੜੇ ਪਏ ਸੀਗੇ ਤੇ ਫਿਰ ਮੈਂ ਅੱਜ ਮੈਂ ਕਿਹਾ ਚੱਲ ਕੱਪੜੇ ਧੋ ਲੈਨੇ ਰਾਤੀ। ਤੇ ਫਿਰ ਅਸੀਂ ਤਿੰਨਾਂ ਨੇ ਲੱਗ ਕੇ ਜਿਹੜੇ ਉਹ ਕੱਪੜੇ ਧੋਤੇ, ਤੇ ਉਹ ਹੁਣ ਕੱਪੜੇ ਫਿਰ ਮੈਂ ਸਵੇਰੇ ਉੱਠ ਕੇ ਸੁੱਕਣੇ ਪਾਏ ਸੀ। ਤੇ ਦੂਜੀ ਨੂੰ ਕੰਮ ਵਾਲੇ ਜਿਹੜੇ ਦੀਦੀ ਸੀ, ਉਹਨਾਂ ਦੀ ਬੇਟੀ ਨੇ ਸਕੂਲ ਜਾਣਾ ਸੀ, ਤੇ ਉਹਨਾਂ ਨੂੰ ਵੀ ਫਿਰ ਜਲਦੀ ਥੋੜ੍ਹੀ ਜਿਹੀ। ਫਿਰ ਮੈਂ ਮੈਂ ਕਿਹਾ ਚੱਲ ਕੋਈ ਨਹੀਂ, ਤੁਸੀਂ ਆਪਦਾ ਕੰਮ ਕਰੋ ਤੇ ਮੈਂ ਕੱਪੜੇ ਸੁੱਕਣੇ ਜਿੰਨੇ ਕੁ ਵੀ ਹੋ ਸਕੇ। ਨਾਲ ਲੱਗ ਕੇ ਫਿਰ ਉਹਨਾਂ ਨੇ ਕੱਪੜੇ ਸੁੱਕਣੇ ਵੀ ਪਵਾ ਲਏ, ਤੇ ਇਹਦੇ ਕਰਕੇ ਜਿਹੜਾ ਕੰਮ ਜਿਹੜਾ ਸਵੇਰੇ ਸਵੇਰ ਵਾਲਾ ਜਿਹੜਾ ਆਪਣਾ ਉਹ ਨਿਬੜ ਗਿਆ। ਤੇ ਹੁਣ ਆਪਾਂ ਸੂਟ ਕਟਿੰਗ ਕਰ ਲਈਏ, ਸਟਿਚ ਕਰ ਲਈਏ, ਫਿਰ ਆਪਾਂ ਮਿਲਦੇ ਤੁਹਾਨੂੰ, ਠੀਕ ਆ, ਬਾਏ ਬਾਅਦ ਵਿੱਚ। ਅੱਜ ਆਪਾਂ ਵਲੌਗ ਬਣਾਉਣੇ ਆ। ਅੱਜ ਪਤਾ ਨਹੀਂ ਕੱਲ੍ਹ ਮੇਰਾ ਦਿਲ ਹੀ ਨਹੀਂ ਕੀਤਾ, ਦੋ ਦਿਨ ਹੋ ਗਏ ਕਈ ਵਾਰ ਵਲੌਗ ਬਣਾਉਣ ਨੂੰ ਮੇਰਾ ਦਿਲ ਹੀ ਨਹੀਂ ਕਰਦਾ, ਪਤਾ ਨਹੀਂ ਕਿਉਂ। ਤੇ ਅੱਜ ਆਪਾਂ ਵਲੌਗ ਬਣਾਉਣੇ ਆ, ਠੀਕ ਆ, ਮਿਲਦੇ ਤੁਹਾਨੂੰ। ਅੱਜ ਮੇਰਾ ਸਿਰ ਸੁਰ ਵੀ ਨਹੀਂ ਵਾਹਿਆ, ਗੁਰਦੁਆਰਾ ਸਾਹਿਬ ਬਸ ਮੱਥਾ ਟੇਕ ਕੇ ਫਿਰ ਆਣ ਕੇ ਤੇ ਫਿਰ ਮੈਂ ਸੂਟ ਸਟਿਚ ਕਰਨ ਲੱਗ ਪਈ। ਬਾਏ, ਚਾਹ ਪੀ ਕੇ। ਲਓ ਜੀ, ਬਾਹਰ ਪੂਰਾ ਮੌਸਮ ਹੋਇਆ ਪਿਆ ਠੰਡਾ, ਤੇ ਠੰਡਾ ਮੌਸਮ ਨਾਲੇ ਕਦੀ ਮੀਂਹ ਪੈਣ ਲੱਗ ਪੈਂਦਾ ਜੇ ਤੇ ਕਦੀ ਕੁਝ ਹੋਣ ਲੱਗ ਪੈਂਦਾ ਜੇ, ਕਦੀ ਹਵਾ ਆਉਣ ਲੱਗ ਪੈਂਦੀ ਹਨੇਰੀ। ਪਰ ਇਹ ਕਿ ਹਨੇਰੀ ਜਿਹੜਾ ਉਹ ਅੱਜ ਹੁਣ ਥੋੜ੍ਹਾ ਘੱਟ ਖਲਾਰਾ ਪਾਉਂਦੀ ਆ, ਕਿਉਂਕਿ ਮੀਂਹ ਦੇ ਨਾਲ ਨਾ ਘੱਟਾ ਘੁੱਟਾ ਬਹਿ ਗਿਆ ਸਾਰਾ। ਤੇ ਇੱਧਰ ਅੱਜ ਆਪਾਂ ਕੱਪੜੇ ਜਿਹੜੇ ਅੰਦਰ ਪਹਿਲਾਂ ਬਾਹਰ ਰੱਖੇ ਸੀਗੇ, ਸੁੱਕਣੇ ਪਾਏ ਸੀਗੇ, ਤੇ ਹੁਣ ਆਪਾਂ ਲੈ ਆਂਦੇ ਅੰਦਰ। ਤੇ ਇੱਦਾਂ ਹੀ ਕਦੀ ਚੀਜ਼ਾਂ ਚੁੱਕ ਕੇ ਅੰਦਰ ਤੇ ਕਦੀ ਬਾਹਰ, ਕਿਉਂਕਿ ਕੱਪੜੇ ਜਿਹੜੇ ਬਹੁਤ ਜ਼ਿਆਦਾ ਗਿੱਲੇ ਆ। ਤੇ ਅੱਜ ਉਹ ਵਾਲੇ ਬੈੱਡ ਦੀ ਮੈਂ ਚਾਦਰ ਜਿਹੜੀ ਧੋ ਕੇ ਉਹ ਵੀ ਆ ਉਹ ਟੰਗੀ ਆ, ਤੇ ਇੱਥੇ ਮੈਂ ਵਿਛਾਈ ਸੀ। ਮੈਂ ਕਿਹਾ ਚਲੋ ਹੁਣ ਆਹ ਹੁਣ ਕਿਹੜਾ ਕਿਸੇ ਨੇ ਆਉਣਾ, ਮੀਂਹ ਦੇ ਪੈਂਦੇ ਦੇ ਵਿੱਚ ਵਿੱਚ ਕੋਈ ਨਹੀਂ ਆਉਂਦਾ। ਤੇ ਇਸ ਕਰਕੇ ਫਿਰ ਆਪਾਂ ਜਿਹੜਾ ਕਿ ਚਾਦਰ ਰਹਿਣ ਦਿੱਤੀ ਆ। ਤੇ ਆਹ ਮੇਰਾ ਦੁਪੱਟਾ ਮੈਂ ਨਾ ਲੈਣ ਗਈ ਹਾਂ ਰੀਲਾਂ, ਤੇ ਉਹ ਰਸਤੇ 'ਚ ਆਉਂਦਿਆਂ ਆਉਂਦਿਆਂ ਜਿਹੜਾ ਵਾ ਉਹ ਭਿੱਜ ਗਿਆ। ਤੇ ਇੱਧਰ ਮੈਂ ਅੱਜ ਸਾਰਾ ਇੱਧਰ ਜਿਹੜਾ ਏਰੀਆ ਜਿਹੜਾ ਨਾ ਸਾਰਾ ਕੱਪੜਿਆਂ ਦੇ ਨਾਲ ਹੀ ਭਰਿਆ ਪਿਆ। ਇੱਧਰ ਆ ਜਿਹੜੀਆਂ ਚਾ ਦੋ ਕੁ ਚਾਦਰਾਂ ਖੇਰਨੀਆਂ, ਪੱਗਾਂ ਵੀ ਧੋਤੀਆਂ ਸੀਗੀਆਂ, ਉਹ ਵੀ ਫਿਰ ਮੈਂ ਹਾਰ ਕੇ ਇੱਥੇ ਸੁੱਕਣੇ ਪਾ ਤੀਆਂ। ਮੈਂ ਕਿਹਾ ਇਹ ਨਹੀਂ ਸੈੱਟ ਹੋਣਾ। ਤੇ ਆ ਮੇਰੇ ਸਰਦਾਰ ਸਾਹਿਬ ਨੇ ਅੱਜ ਸਾਰੇ ਜਿਹੜੇ ਡਸਟਬਿਨ ਜਿਹੜੇ ਲਿਸ਼ਕਾਤੇ ਆ, ਪੂਰੀਆਂ ਰੀਝਾਂ ਲਾਤੀਆਂ। ਤੇ ਹੁਣ ਮੈਂ ਚੱਲੀ ਕਿਚਨ ਵੱਲ, ਮੈਨੂੰ ਲੱਗੀ ਭੁੱਖ। ਜਗਰੂਪ ਅਜੇ ਨਹਾ ਕੇ ਨਹੀਂ ਨਿਕਲੇ, ਮੈਂ ਕਿਹਾ ਆਉਂਦੇ ਆ ਆਉਂਦੇ ਆ, ਤੇ ਅਜੇ ਤੱਕ ਨਹੀਂ ਆਏ। ਮੈਂ ਕਿਹਾ ਭੁੱਖ ਲੱਗੀ ਆ, ਲੈ ਕੇ ਆਉਣਗੇ ਪਾ ਕੇ ਰੋਟੀ। ਤੇ ਉਹ ਭਾਈ ਸਾਹਿਬ ਅਜੇ ਆਪ ਹੀ ਨਹੀਂ ਉੱਠ ਕੇ ਆਏ। ਤੇ ਹੁਣ ਆਪਾਂ ਖਾਈਏ। ਆਪਣੇ ਲਈ ਹੈਗੀ ਆ ਖਿਚੜੀ, ਮੈਂ ਖਾਣੀ ਆ ਖਿਚੜੀ, ਤੇ ਇਹ ਖਾਣਗੇ ਆਪਣੇ ਪਰੌਂਠੇ ਬਣੇ ਜਿਹੜੇ ਆ ਉਹ ਖਾਣਗੇ। ਤੇ ਆਪਣਾ ਜਿਹੜਾ ਘਿਓ ਇੱਧਰ ਦੇਖੋ, ਹਜੇ ਆਪਾਂ ਘਿਓ ਕੱਢ ਦਿੱਤਾ ਜੇ। ਅੱਜ ਆਪਾਂ ਮਹਾਰਾਜ ਦੀ ਕਿਰਪਾ ਦੇ ਨਾਲ, ਸੁੱਖ ਦੇ ਨਾਲ ਅੱਜ ਘਿਓ ਆਪਣਾ ਮੇਰਾ ਲੱਗਦਾ ਕਿੱਲੋ ਆ, ਤੇ ਕਿੱਲੋ ਹਰਾ ਘਿਓ ਜਿਹੜਾ ਆਪਾਂ ਕੱਢ ਦਿੱਤਾ। ਤੇ ਹੁਣ ਆਪਾਂ ਬਰਤਨ ਬੁਰਤਨ ਜਿਹੜੇ ਆ ਉਹ ਬਾਅਦ ਚ ਸਾਫ਼ ਕਰਾਂਗੇ। ਸਿਰਫ ਫਿਲਹਾਲ ਤਾਂ ਮੈਂ ਸਿਰਫ ਖਾਣੀ ਜੇ ਖਿਚੜੀ, ਖਿਚੜੀ ਪਈ ਆ ਆਪਣੀ।
ਕੋਈ ਸੱਚ ਆ।
ਭਰਜਾਈ ਤੁਹਾਡੀ ਕਹਿਣ ਡਈ ਆ ਵੀ ਮੇਰੇ ਨਾਲ ਚੋਲੇ ਚੱਲੋ
ਕੀ ਗੱਲ?
ਸੂਟ ਲੈਣ।
ਤੇ ਜਿਹੜਾ ਰਾਹ 'ਚ ਪਾਣੀ ਆ, ਜੇ
ਪਾਣੀ ਪੂਣੀ ਦਾ ਨਹੀਂ ਮੈਨੂੰ ਪਤਾ, ਉਹਨੂੰ ਪਤਾ, ਉਹ ਤੇ ਤੁਹਾਨੂੰ ਪਤਾ ਹੋਊਗਾ।
ਜਿੰਨਾ ਕੋ ਪਾਣੀ ਆ ਨਾ, ਤੁਸੀਂ ਦੋਵੇਂ ਉਹ 'ਚ ਹੀ ਡੁੱਬ ਜਾਣਾ।
ਉਹਨੂੰ ਆਲਾ ਦਿਨ ਮੈਂ ਕਹਿੰਦੀ, ਦੱਸਦੀ ਉਹਨੂੰ, ਕਹਿੰਦੀ ਵੀ ਆਂਦੇ ਜਿੰਨਾ ਕੁ ਪਾਣੀ ਹੋਣਾ ਜੇ ਤੁਸੀਂ ਨਿੱਕੀਆਂ ਨਿੱਕੀਆਂ ਨੇ ਉਂਝ ਹੀ ਡੁੱਬ ਜਾਣਾ ਹੈ। ਐ ਐਡੇ ਨਿੱਕਾ ਬੰਦੇ ਦਾ ਐਡਾ ਵੀ ਮਜ਼ਾਕ ਨਹੀਂ ਉਡਾਈ ਜਾਂਦਾ। ਆਪ ਤੁਸੀਂ ਪੰਜ ਬੜੇ ਬੜੇ ਹੈਗੇ, ਪੰਜ ਫੁੱਟ ਸੱਤ ਇੰਚ।
ਜੇ ਮੈਂ ਪੰਜ ਫੁੱਟ ਸੱਤ ਇੰਚ ਨਹੀਂ ਨਾ, ਤੇ ਮੈਂ ਉਹ ਪਾਣੀ ਵੱਲ ਜਾਂਦਾ ਵੀ ਨਹੀਂ।
ਆਹ। ਹੁਣ ਮੈਨੂੰ ਨਾ ਇਹਨੇ ਠਾ ਕੇ ਸਾਹ ਲਿਆ ਵੀ ਇਹ ਕਿ ਮੈਨੂੰ ਬਣਾ ਦੇ, ਬਣਾ ਦੇ ਇਹ ਚਾਹ।
ਹੂੰ।
ਮੈਂ ਪਤਾ ਕੀ ਕਰਨ ਲੱਗੀ, ਮੈਂ ਮੈਂ ਕਿਹਾ ਮੈਂ ਆਪਦੀ ਖਾ ਕੇ ਖਿਚੜੀ ਤੇ ਮੈਂ ਫਿਰ ਮਸ਼ੀਨ ਤੇ ਬਹਿਣ ਲੱਗੀ ਹਾਂ।
ਹੂੰ।
ਮੈਂ ਕਿਹਾ ਚੱਲ ਬਹਿ ਜਾ, ਮੈਂ ਆਪਦਾ ਕੰਮ ਨਿਬੇੜ ਲਾਂ। ਪਰ ਮੈਨੂੰ ਨਹੀਂ ਲੱਗਦਾ ਤੁਸੀਂ ਮੇਰਾ ਕੰਮ ਨਿਬੜਨ ਦੇਣਾ।
ਮੈਂ ਤੈਨੂੰ ਕਦੋਂ ਆਖਿਆ? ਮੈਂ ਤਾਂ ਆਖਿਆ ਮੈਂ ਆਪਣੀ
ਆਪੇ ਆਖਣ ਦਾ ਚਾਹ ਬਣਾ ਕੇ ਦੇ, ਚਾਹ ਬਣਾ ਕੇ ਦੇ। ਹੈਂ?
ਆਪਣੀ ਚਾਹ ਮੈਂ ਆਪ ਬਣਾਉਂਦਾ, ਤੈਨੂੰ ਬੈਠੀ ਨੂੰ ਕੰਮ ਤੋਂ ਨਹੀਂ ਠਾਉਂਦਾ।
ਐ ਚਾਹ ਕਿਉਂ ਨਹੀਂ ਠਾਉਂਦਾ ਹੁਣ ਤੇ ਕਹਿ ਬਣਾ ਕੇ ਦੇ। ਆਪ ਪੀਵਾ ਕਿੱਦਾਂ ਦੇ ਦਿੰਦੇ ਜੇ, ਆਪ ਪੀਵਾ ਪਿਆਲੀ ਵਿੱਚ ਤੈਨੂੰ ਭਰ ਕੇ ਦਵਾਂ ਮੱਗਾ।
ਤੇ ਮੱਗਾ ਤੇ ਤਾਈਓ ਲੋਕੀ ਕਹਿੰਦੇ ਬਾਬਾ ਬੁੱਢੀ ਦੇ ਫਿਰ ਵੀ ਥੱਲੇ ਲੱਗ।
ਲੋਕ ਰੂਪਾ ਬੁੱਢੀ ਦੇ ਥੱਲੇ ਲੱਗਾ। ਇਹ ਤੇ ਕਹਿਣ ਦੀਆਂ ਗੱਲਾਂ ਹੁੰਦੀਆਂ, ਬੁੱਢੀ ਦੇ ਥੱਲੇ ਕੋਈ ਨਹੀਂ ਲੱਗਦਾ। ਬੁੱਢੀ ਦੇ ਥੱਲੇ ਨਾ ਤੇ ਅੱਜ ਕੱਲ ਕੋਈ ਬੁੱਢੀ ਕਿਸੇ ਦੇ ਥੱਲੇ ਲੱਗਦੀ ਤੇ ਨਾ ਕੋਈ ਬੰਦਾ ਹੀ ਲੱਗਦਾ ਜੇ। ਇਹ ਕਹਿਣ ਦੀਆਂ ਗੱਲਾਂ ਹੁੰਦੀਆਂ।
ਅੱਛਾ, ਮੈਂ ਆਪਣੀ ਚਾਹ ਆਪੇ ਬਣਾਉਣ ਨੂੰ ਤਿਆਰ ਆ।
ਇਹ ਤੇ ਲੋਕਾਂ ਦੇ ਸਾਹਮਣੇ, ਇਹ ਤੇ ਲੋਕਾਂ ਦੇ ਸਾਹਮਣੇ ਨੰਬਰ ਬਣਾਉਣ ਹੁੰਦਾ, ਨੰਬਰ ਬਣਾਉਣਾ, ਨੰਬਰ ਜਿੰਨੇ ਮਰਜ਼ੀ ਬਣਾ ਲਓ। ਹੈ ਕੋਈ ਨਹੀਂ ਕਿਸੇ ਦੇ ਥੱਲੇ।
ਜਿਹੜਾ ਕਿਸੇ ਦੇ ਜਿਹਦਾ ਸਾਰੀ ਦੁਨੀਆ ਦੇ ਹਕੂਮਤ ਕਰਦਾ ਨਾ, ਉਹ ਵੀ ਬੁੱਢੀ ਦੇ ਥੱਲੇ ਲੱਗਾ।
ਹਾਂ,
ਇਹ ਗੱਲ ਮੋਦੀ ਦੀ ਹੈਗੀ ਨਹੀਂ, ਮੋਦੀ ਦੀ ਹੈਗੀ ਨਹੀਂ ਵਿਚਾਰੇ ਤੇ ਉਹਨੇ ਕਿਹਦੇ ਥੱਲੇ?
ਮੋਦੀ ਨਹੀਂ ਲੱਗਾ। ਉਹਨੂੰ ਆਵਾਜ਼ ਮਾਰਾਂ ਮੈਡਮ ਨੂੰ, ਉਹਨੇ ਤਾਈ
ਉਹ ਇਸੇ ਕਰਕੇ ਤਾਂ ਉਹਨੇ ਰੱਖੀ ਨਹੀਂ। ਉਹਨੂੰ ਪਤਾ ਮੈਨੂੰ ਥੱਲੇ ਲੱਗਣਾ ਪੈਣਾ, ਤੇ ਬੁੱਢੀ ਦਾ ਵਿਆਹ ਹੀ ਨਾ ਕਰਾਓ, ਕੰਮ ਹੀ ਨਿਬੇੜੋ।
ਆਹ ਉਹਨੇ ਵੇਲਾ ਕਿੱਡਾ ਚ- ਤੁਸੀਂ ਵੀ ਨਾ ਕਰਾਉਂਦੇ ਫਿਰ ਤੁਸੀਂ ਕਿਉਂ ਕਰਾਇਆ?
ਤੇ ਮੈਂ ਥੱਲੇ ਲੱਗਾ, ਮੈਂ ਲੱਗਾ ਥੱਲੇ।
ਆ ਪੂਰੇ ਨਜ਼ਾਰੇ ਲੈ ਰਹੀ ਹੈ ਮੀਂਹ ਦੇ। ਮੀਂਹ ਫੇਰ ਸ਼ੁਰੂ ਹੋ ਗਿਆ। ਇੱਕ ਤੇ ਮੀਂਹ ਨਹੀਂ ਟਿਕਣ ਦੇਣ ਦਿਆ।
ਇਹਨੂੰ ਖਿਚੜੀ ਪਾਈ ਆ
ਉਹ ਰੱਖੀ ਇਹਦੇ ਲਈ ਮੈਂ ਥੋੜੀ ਜੀ, ਮੈਂ ਕਿਹਾ ਪਾ ਦੋ ਇਹਨੂੰ, ਦਹੀਂ ਵੀ ਹੈਗਾ।
ਨਾ ਤੇ ਤੱਤੀ ਤੇ ਠੰਡੀ ਹੁੰਦੀ, ਉਹ ਠੰਡੀ ਤੋਂ ਕੀ ਹੋਣਾ
ਕੀ ਨਹੀਂ ਠੰਡੀ ਆ। ਇਹਦਾ ਭਾਂਡਾ ਕਿੱਥੇ ਆ ਅਮੜੇ? ਉਹ ਕਿੰਨੇ ਉਹ ਪੈਪ ਦੇ ਵਲੇਟੇ ਮਾਰੇ ਉਧਰ ਦੇਖੋ, ਜੇ ਸੱਪ ਨੇ ਵਲੇਟਾ ਮਾਰਿਆ ਹੁੰਦਾ ਬਾਲਟੀ ਨੂੰ।
ਉਹ ਉਹ ਪੈਪ ਜਿਹੜਾ ਵਾ ਇੱਕ ਤੇ ਟੁੱਟੂ ਆਣਾ, ਇੱਕ ਉਹਨੂੰ ਸਿੱਧਾ ਜਿੰਨਾ ਕੁ ਆਪਾਂ ਵਰਤਣਾ ਉਹਨਾਂ ਕੁ ਲਾ ਕੇ
ਅੱਛਾ ਸਿੱਧਾ। ਵਾਕਈ ਗੱਲ ਸਹੀ ਓ, ਜੁਗਾੜ ਬੜੇ ਲਾਉਂਦਾ ਹੀ ਵੈਸੇ ਮੈਂ ਲਾਇਆ ਹਿਸਾਬ ਹਨਾ। ਉਹ ਡਸਟਬਿਨ ਥੋੜਾ ਇੱਧਰ ਕਰਤਾ ਤੇ ਉਹ ਡਸਟਬਿਨ ਫੇਰ ਭੇਜ ਜਾਣਾ ਤੁਹਾਡਾ। ਮਾਰਾ ਵਿੱਚ ਕਰੋ ਪਰੇ ਨੂੰ, ਮਾਰਾ ਜਿਹਾ ਮਾਰਾ ਜਿਹਾ। ਅੱਜ ਮੇਰੀ ਜ਼ਬਾਨ ਨੂੰ ਬੜਾ ਵਾਲ ਜਿਹਾ ਪੈਣ ਦਿਆ।
ਸੁੱਖ ਰਵੇ ਸੀ।
ਸੁੱਖ ਰਵੇ ਸਹੀ। ਉਹ ਸਾਡੇ ਘਰ ਡੱਬਾ ਆਇਆ ਸੀ ਕੱਲ ਤੇ ਉਹ ਡੱਬਾ ਖਾ ਕੇ ਤੇ ਅਸੀਂ ਉਹ ਉੱਥੇ ਰੱਖਤਾ ਡਸਟਬਿਨ ਤੇ ਗਿੱਲਾ ਹੋਣਾ ਹਨਾ ਜੇ ਥੋੜਾ ਜਿਹਾ ਵਿੱਚ। ਅਜੇ ਨਹੀਂ ਕੂੜਾ ਪਾਉਣਾ, ਸਵੇਰੇ ਸੁਕਾ ਕੇ ਧੁੱਪ ਲਵਾ ਕੇ ਤੇ ਫੇਰ ਪਾਵਾਂਗੇ।
ਹੂੰ
ਅਮਨ ਉਹ ਬੜੀ ਬੜੀ ਹੋਣੀ ਅੰਦਰ ਮੈਨੂੰ ਲੱਗਦਾ ਤੇ ਐ ਪੂਰਾ। ਵੈਸੇ ਅੱਜ ਮੌਸਮ ਪੂਰਾ ਆਤੀ ਉਹ ਆਂਦੀ ਹੈ ਮੇਰੇ ਨਾਲ ਚਾਚਾ ਚੱਲ ਜੀ।
ਤੇ ਦੱਸ ਇਹੋ ਜਿਹੇ ਮੀਂਹ ਚ ਕਿੱਥੇ ਚੱਲ ਜਾਏਂਗੀ?
ਤੇ ਉਹੀ ਤੇ ਗੱਲ ਆ, ਮੈਂ ਤਾਈਓ ਕਹਿੰਦੀ ਵੀ ਮੀਂਹ ਫੇਰ ਪੈਣ ਲੱਗਾ ਉਹਦਾ ਵਿੱਚ।
ਉਹ ਤੇ ਆਂਦੀ ਮੇਰੇ ਨਾਲ ਚੱਲ, ਤੇ ਐਕਟਿਵਾ ਉਹਨੇ ਚਲਾਉਣੀ ਕਿ ਤੂੰ ਚਲਾਉਣੀ?
ਮੈਂ ਥੋੜੀ ਜਾਣਾ, ਤੁਹਾਨੂੰ ਕਹਿਣ ਦਈ ਆ।
ਤੂੰ ਆਂਦੀ ਮੇਰੇ ਨਾਲ ਚੱਲ ਕਹਿ ਤੇ
ਮੇਰੇ ਤੁਹਾਡੇ ਨਾਲ ਆਂਦੀ ਚਾਚਾ, ਮੈਂ ਤੁਹਾਡੇ ਨਾਲ ਜਾਣਾ ਉਹਦੇ ਨਾਲ।
ਤੇ ਮੀਂਹ ਪੈਂਦਾ ਹੁਣ, ਇਹੋ ਜਿਹੇ ਮੀਂਹ 'ਚ ਕਿੱਥੇ ਜਾਵਾਂਗੇ ਫਿਰ?
ਉਹੀ ਤੇ ਗੱਲ ਹੈ, ਮੀਂਹ ਐਂਡ ਘੈਂਟ ਘੈਂਟ ਮੌਸਮ ਬਣਿਆ ਪਿਆ ਘੈਂਟ ਆ। ਤੇ ਚਲੋ ਆਪਾਂ ਆਪਣਾ ਕੰਮ ਨਿਬੇੜੀਏ। ਬਣਾ ਲਓਗੇ ਚਾਹ ਤੁਸੀਂ ਆਪਦੇ ਲਈ ਘੁੱਟ ਕੁ?
ਨਾ ਬਣਾ ਲਈ।
ਚਲੋ ਠੀਕ ਆ, ਘਰ ਵਾਲਾ ਹੋਵੇ ਤੇ ਇਹੋ ਜਿਹਾ ਹੋਵੇ, ਨਹੀਂ ਤੇ ਫਿਰ ਇਹ ਨਹੀਂ ਮੈਂ ਕਹਿ ਸਕਦੀ। ਹੁਣ ਆਪਾਂ ਅਮਨ ਨੂੰ ਝੂਠ ਮਾਰ ਕੇ ਘਰੇ ਸੱਦਿਆ। ਅਮਨ ਆਂਦੀ ਮੈਂ ਜਾਣਾ ਵਾ ਅੱਜ ਬਾਜ਼ਾਰ, ਉਹਨਾਂ ਨੇ ਸੂਟ ਖਰੀਦ ਕੇ ਲਿਆਉਣੇ। ਵਿਚਾਰੀ ਨਾ ਜਦੋਂ ਸੂਟ ਖਰੀਦਣ ਦਾ ਨਾਂ ਲੈਂਦੀ, ਜਾਂ ਤੇ ਕੋਈ ਨਾਲ ਜਾਣ ਵਾਲਾ ਨਹੀਂ ਹੁੰਦਾ ਤੇ ਜਾਂ ਫਿਰ ਮੀਂਹ ਪੈਣ ਲੱਗ ਪੈਂਦਾ। ਤੇ ਜਾਂ ਕੱਲ ਗਈ ਗਈ ਤੇ ਵਿਚਾਰੀ ਅੱਧ ਚ ਮੁੜ ਕੇ ਆ ਗਈ। ਉਹਨੂੰ ਗੁਰਜੰਟ ਨੂੰ ਫੋਨ ਆ ਗਿਆ ਰਸਤੇ ਦੇ ਵਿੱਚ ਹੀ ਵੀ ਉਹਨੂੰ ਫਿਰ ਡਿਊਟੀ ਤੇ ਬੁਲਾ ਲਿਆ ਤੇ ਉਹ ਵਿਚਾਰੇ ਨੇ ਉੱਧਰ ਜਾਣਾ ਸੀਗਾ ਤੇ ਉਹ ਵਿਚਾਰਾ ਉੱਧਰ ਚਲੇ ਗਿਆ। ਤੇ ਹੁਣ ਉਹਨੂੰ ਅੱਜ ਫੇਰ ਕਹਿੰਦੀ ਵੀ ਮੇਰੇ ਨਾਲ ਕਲਾ ਵੀਰ ਨੂੰ ਪੁੱਛ ਵੀ ਮੇਰੇ ਨਾਲ ਚੱਲ ਜੇ। ਕਦੀ ਚਾਚਾ ਕਹਿ ਦਿੰਦੇ, ਕਦੀ ਵੀਰ ਕਹਿ ਲੈਂਦੇ, ਸਾਡੇ ਕੋਈ ਰਿਸ਼ਤੇਦਾਰੀਆਂ ਦਾ ਕੋਈ ਪਤਾ ਨਹੀਂ ਜੇ ਲੱਗਦਾ। ਤੇ ਅਸੀਂ ਕੱਲ੍ਹ ਅੱਗੇ ਬੜੇ ਕਨਫਿਊਜ਼ ਹੋਏ ਹਾਂ। ਤੇ ਹੁਣ ਦੂਜਾ ਇਹਦਾ ਨਾਂ ਲਈਦਾ ਵਾ, ਹੁਣ ਮੈਂ ਉਹਨੂੰ ਝੂਠ ਮਾਰ ਕੇ ਸੱਦਿਆ ਵੀ ਆ ਜਾ ਮੀਂਹ ਚ, ਦੂਜਾ ਮੇਰਾ, ਹਾਏ ਰੱਬਾ, ਅੱਜ ਮੇਰੀ ਜ਼ਬਾਨ ਨੂੰ ਪਤਾ ਨਹੀਂ ਕੀ ਹੁੰਦਾ, ਬੜੇ ਵਾਲ ਪੈਣ ਡਿਆ। ਤੇ ਹੁਣ ਮੈਂ ਉਹਨੂੰ ਝੂਠ ਮਾਰ ਕੇ ਬੁਲਾਇਆ ਵਾ ਘਰੇ ਵੀ ਆ ਜਾ, ਤੇ ਉਹ ਮੰਨ ਗਿਆ ਹੀ, ਕਹਿੰਦਾ ਵੀ ਆ ਜਾ, ਮੈਂ ਆਪਾਂ ਦੋਨੇ ਚੱਲਦੇ ਹਾਂ ਤੇ ਤੇਰੇ ਨਾਲ ਮੈਂ ਲੈ ਆਉਣਾ ਸੂਟ ਬਣਾ ਕੇ। ਤੇ ਉਹ ਉਹਨੂੰ ਉਹਨੇ ਮੈਨੂੰ ਲੱਗਦਾ ਬਾਹਰ ਨਿਕਲ ਕੇ ਨਹੀਂ ਵੇਖਿਆ ਵੀ ਬਾਹਰ ਮੀਂਹ ਪੈਣ ਡਿਆ, ਅੰਦਰ ਵੜੀ ਹੋਣੀ ਆ ਏਸੀ ਵਾਲੇ ਕਮਰੇ 'ਚ। ਹੁਣ ਜਦੋਂ ਬਾਹਰ ਨਿਕਲ ਕੇ ਵੇਖੂ ਫਿਰ ਪਤਾ ਲੱਗਣਾ ਨਾ ਵੀ ਹਾਂ ਫੇਰ ਮੀਂਹ ਪੈਣ ਲੱਗ ਪਿਆ, ਤੇ ਆਉਂਦੀ ਹੋਣੀ ਤੁਰੀ ਵੇਖਦੇ ਉਹਦਾ ਰਿਐਕਸ਼ਨ। ਨਹੀਂ ਕਿਹੜੇ ਵੇਲੇ ਜਾ ਕੇ ਕੱਲੀ ਚੀਜ਼ ਲੈ ਆਉਂਦੀ ਹੈ, ਝੂਠ ਜੀ ਦੱਸਦੀ ਨਹੀਂ ਕਿਸੇ ਨੂੰ ਸਗਾਤ।
ਹੈਂ।
ਵੇਖ ਕਿੱਡੀ ਘੈਂਟ ਚੁੰਨੀ ਵੇਖ ਲਈ ਉੱਤੇ, ਮੈਨੂੰ ਧੱਪ ਚੜਨ ਦਿਆ ਈ, ਇਹਨੂੰ ਕਹਿਣਾ ਵੀ ਅੱਜ ਮੇਰੇ ਲਈ ਵੀ ਚੁੰਨੀ ਆਉਣੀ ਚਾਹੀਦੀ, ਨਹੀਂ ਤਾਂ ਮੈਂ ਤੇਰਾ ਗਲ ਘੁੱਟ ਦੇਣਾ ਹੀ।
ਉਹਦਾ ਇਹੋ ਹੀ ਹਾਲ ਰਹਿੰਦਾ, ਕਦੀ ਰੋਟੀਆਂ ਪਕਾਉਣ ਡਈ ਹੁੰਦੀ ਏ। ਇੱਕ ਦਿਨ ਮੈਂ ਫੋਨ ਕੀਤਾ ਬਾਰਾਂ ਇੱਕ ਵੱਜਣ ਡਿਆ ਤੇ ਮੈਂ ਕਿਹਾ ਕੀ ਕਰਨ ਡਈ ਆ?
ਫੋਨ ਆਉਂਦਿਆਂ ਨੂੰ ਗੱਲ ਕਰ ਲੈਣ ਦੇ।
ਮੈਂ।
ਹੋ ਗਿਆ ਟਾਈਮ ਹੋ ਗਿਆ ਸ਼ਾਮ ਦਾ ਸਾਢੇ ਸੱਤ ਵਜੇ ਦਾ, ਤੇ ਅੱਜ ਨਾ ਆਪਾਂ ਬੜੇ ਹੀ ਦਿਨਾਂ ਬਾਅਦ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦੀ ਕਿ ਵਲੌਗ ਜਿਹੜਾ ਵਾ ਉਹ ਕੰਟੀਨਿਊ ਕੀਤਾ, ਕਿਉਂਕਿ ਵਲੌਗ ਨੂੰ ਨਾ ਪਾਉਣ ਦਾ ਦਿਲ ਕਰਦਾ ਹੈ ਬਟ ਟਾਈਮ ਨਹੀਂ ਮਿਲਦਾ ਪਿਆ। ਟਾਈਮ ਇੰਨਾ ਬਿਜ਼ੀ ਸ਼ਡਿਊਲ ਚੱਲਦਾ ਪਿਆ ਨਾ ਹਰ ਇੱਕ ਸਾਈਡ ਤੋਂ। ਚਲੋ ਟੱਚਵੁੱਡ, ਕਿਸੇ ਦੀ ਨਜ਼ਰ ਨਾ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਦਾ ਇੱਦਾਂ ਹੀ ਬਿਜ਼ੀ ਸ਼ਡਿਊਲ ਰੱਖੇ। ਹੁਣ ਵੀ ਆਪਾਂ ਬਸ ਆ ਪਾਰਸਲ ਲਿਖਣ ਦੇ ਸੀਗੇ, ਪਾਰਸਲ ਲਈ ਆਪਾਂ ਜਿਹੜੇ ਆ ਕਿ ਉਹ ਪੈਕ ਕਰ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ, ਮੈਂ ਕਹਿੰਦੀ ਹਾਂ ਵਾਹਿਗੁਰੂ ਹਰ ਇੱਕ ਦਾ ਕੰਮ ਚਲਾ, ਹਰ ਇੱਕ ਦਾ ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਤੇ ਇੱਧਰ ਪਿੱਛੇ ਨਾ ਇਹ ਖਿਲਰੇ ਹੋਏ ਆ ਤੇ ਸੋਫਿਆਂ ਤੇ ਕਵਰ, ਇੱਧਰ ਧਿਆਨ ਨਾ ਦਿਓ। ਤੇ ਬਾਕੀ ਗਾਇਸ, ਜਿਹੜੇ ਵੀ ਭੈਣ ਭਰਾ ਆਪਣੇ ਕੋਲੋਂ ਸੂਟ ਆਰਡਰ ਕਰ ਲਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਸਹੀ ਰੇਟਾਂ ਤੇ, ਪੂਰੇ ਜਾਇਜ਼ ਰੇਟਾਂ ਤੇ ਤੁਹਾਡੇ ਤੱਕ ਸੂਟ ਪਹੁੰਚਾਈਏ, ਨਾ ਤੁਹਾਨੂੰ ਕੋਈ ਘਾਟਾ ਪਵੇ ਨਾ ਸਾਨੂੰ ਕੋਈ ਘਾਟਾ ਪਵੇ, ਕਿਉਂਕਿ ਕਮਾਈ ਸਾਨੂੰ ਪਤਾ ਵਾ ਕਿ ਸਾਰਿਆਂ ਦੀ ਬੜੀ ਮਿਹਨਤ ਦੇ ਨਾਲ ਹੋਣ ਡਈ ਆ, ਠੀਕ ਆ। ਆਪ ਹਰ ਇੱਕ ਜਿਹੜਾ ਬੰਦਾ ਨਾ ਉਹ ਕਮਾਈ ਜਿਹੜਾ ਉਹ ਮਿਹਨਤ ਦੇ ਨਾਲ ਕਰਨ ਦਿਆ ਵਾ, ਤੇ ਕਿਸੇ ਦਾ ਵੀ ਨਜਾਇਜ਼ ਪੈਸਾ ਦੇਣ ਨੂੰ ਦਿਲ ਨਹੀਂ ਕਰਦਾ। ਤੇ ਬਾਕੀ ਜਿੱਥੋਂ ਤੱਕ ਵੀ ਹੋ ਸਕੇ ਅਸੀਂ ਜਾਇਜ਼ ਜਾਇਜ਼ ਰੇਟਾਂ 'ਤੇ ਹੀ ਤੁਹਾਡੇ ਨਾਲ ਜਿਹੜਾ ਵਾ ਡੀਲ ਕਰਾਂਗੇ। ਤੇ ਬਾਕੀ ਗਾਇਸ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਵੀ ਆਪਣੇ ਆਪਣੇ ਮਤਲਬ ਕਿ ਸੂਟਾਂ ਨੂੰ ਪਸੰਦ ਕਰ ਰਹੇ ਨੇ ਤੇ ਆਪਣੇ ਕੋਲੋਂ ਸੂਟ ਜਿਹੜੇ ਆ ਉਹ ਬਾਏ ਕਰ ਰਹੇ ਨੇ। ਬਸ ਇੱਦਾਂ ਹੀ ਆਪਣੇ ਕੋਲੋਂ ਸੂਟ ਬਾਏ ਕਰਦੇ ਰਹੋ ਤੇ ਅੱਗੇ ਵੀ ਆਪਣਾ ਸਪੋਰਟ ਕਰੋ, ਕਿਉਂਕਿ ਤੁਹਾਡੇ ਸਪੋਰਟ ਤੋਂ ਬਿਨਾਂ ਆਪਾਂ ਕੁਝ ਨਹੀਂ ਆ। ਇੱਕ ਮੈਂ ਇਹ ਤੋਂ ਕਹੂੰਗੀ ਕਿ ਮੇਰੇ ਮੈਨੂੰ ਨਿਮਾਣੀ ਨੂੰ ਤੁਸੀਂ ਮਾਣ ਬਖਸ਼ਿਆ, ਮੇਰਾ ਤੁਸੀਂ ਸਪੋਰਟ ਕਰ ਰਹੇ ਜੇ, ਮੈਂ ਬਸ ਇਸੇ ਲਈ ਤੁਹਾਡੇ ਤੁਹਾਡੀ ਦਿਲੋਂ ਦਿਲੋਂ ਤੁਹਾਡਾ ਧੰਨਵਾਦ ਕਰਦੀ ਹਾਂ। ਤੇ ਬਾਕੀ ਇਹ ਹੈ ਕਿ ਵਲੋਗ ਇੱਦਾਂ ਹੀ ਤੁਰਦਿਆਂ ਫਿਰਦਿਆਂ ਜਿੰਨਾ ਕੁ ਆਪਣੇ ਕੋਲ ਬਣ ਪਾਉਂਦਾ ਆਪਾਂ ਬਣਾ ਲੈਂਦੇ ਹਾਂ। ਤੇ ਜੇ ਤੁਸੀਂ ਕਹੋਗੇ ਤੇ ਹਾਂ ਸੱਚ ਇੱਕ ਸੂਟ ਆਪਣੇ ਕੋਲ ਹੈਗਾ ਜੀ ਗਾਇਸ, ਆਹ ਵਾਲਾ ਸੂਟ ਆ, ਇਹ ਆਪਾਂ ਤੁਹਾਨੂੰ ਜੈਨੂਅਨ ਬਰਬਰੀ ਕਾਟਨ ਦਾ ਸੂਟ ਆ। ਜੇ ਕਿਸੇ ਨੇ ਵੀ ਲੈਣਾ ਹੋਵੇ ਤੇ ਇਹ ਆਪਾਂ ਨੂੰ ਤੁਸੀਂ ਜਿਹੜਾ ਵਾ ਕਿ ਮੈਸੇਜ ਕਰ ਸਕਦੇ ਜੇ। ਤੇ ਇਹ ਬਰਬਰੀ ਕਾਟਨ ਦਾ ਸੂਟ ਆ ਜਿਹੜਾ, ਇਹ ਅੱਠ ਸੌ ਰੁਪਏ ਦਾ ਪਊਗਾ ਤੁਹਾਨੂੰ। ਇਹ ਕਿਉਂਕਿ ਬਰਬਰੀ ਕਾਟਨ ਕਾਟਨ ਤੋਂ ਵੱਖਰਾ ਹੁੰਦਾ, ਥੋੜ੍ਹਾ ਜ਼ਿਆਦਾ ਵਧੀਆ ਸੌਫਟ ਦੇ ਵਿੱਚ ਵਾ। ਤੇ ਕਿਸੇ ਨੇ ਵੀ ਸੂਟ ਆਰਡਰ ਕਰਨਾ ਹੋਵੇ ਤੇ ਇਹ ਸੂਟ ਆਪਣੇ ਕੋਲ ਇੱਕ ਸਟਾਕ ਦੇ ਵਿੱਚ ਰਹਿ ਗਿਆ ਸੀਗਾ, ਅਗਰ ਕਿਸੇ ਨੇ ਆਰਡਰ ਕਰਨਾ ਹੋਵੇ ਤੇ ਕਰ ਸਕਦਾ ਹੈ। ਮੈਂ ਚਲੋ ਨਾਲ ਦੀ ਨਾਲ ਆਪਾਂ ਇੱਕ ਸੂਟ ਦਾ ਵੀ ਨਾਲੇ ਹਨਾ ਥੋੜ੍ਹਾ ਜਿਹਾ ਤੁਹਾਡੇ ਨਾਲ ਸ਼ੇਅਰ ਕਰ ਦਈਏ, ਜਿਹੜੇ ਵੀ ਭੈਣ ਭਰਾ ਇਹਦੇ ਵਿੱਚ ਦੇਖ ਰਹੇ ਨੇ। ਤੇ ਬਾਕੀ ਜਿਨ੍ਹਾਂ ਨੇ ਵੀ ਸੂਟ ਆਰਡਰ ਕਰਨਾ, ਆਪਾਂ ਨੂੰ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਸਕਰੀਨਸ਼ਾਟ ਸੈਂਡ ਕਰ ਦਾਂਗੇ, ਸਕੈਨਰ ਸੈਂਡ ਕਰ ਦਾਂਗੇ ਸੌਰੀ, ਤੇ ਤੁਸੀਂ ਸਾਨੂੰ ਪੇਮੈਂਟ ਕਰਕੇ ਤੇ ਸਕਰੀਨਸ਼ਾਟ ਸੈਂਡ ਕਰ ਸਕਦੇ ਜੇ। ਤੇ ਬਸ ਬਾਕੀ ਮੈਸੇਜ ਆਪਾਂ ਨੂੰ ਇੰਸਟਾਗ੍ਰਾਮ ਤੇ ਕਰਿਆ ਕਰੋ, ਠੀਕ ਆ। ਆਪਣਾ ਇੰਸਟਾਗ੍ਰਾਮ ਹੈਂਡਲ ਹੈਗਾ ਵਾ ਸੁਮਨ ਸੰਧੂ ਸੁਮਨਦੀਪ, ਤੇ ਜਾਂ ਤੇ ਤੁਸੀਂ ਇਹਦੇ ਤੇ ਸਰਚ ਕਰਕੇ ਵੇਖੋ, ਨਹੀਂ ਤੇ ਫਿਰ ਆਪਣੇ YouTube channel ਵਾਲੇ ਨੇਮ ਤੇ ਹੀ ਹੋਊਗਾ ਪੰਜਾਬੀ ਲਾਈਫਸਟਾਈਲ ਹੋਮ। ਕਿਉਂਕਿ ਮੈਨੂੰ ਨਾ ਬੜੀ ਕਨਫਿਊਜ਼ਨ ਹੈ ਕਿ ਮੇਰਾ ਇੰਸਟਾਗ੍ਰਾਮ ਜਿਹੜਾ ਅਕਾਊਂਟ ਆ ਉਹ ਪਤਾ ਨਹੀਂ ਸੰਧੂ ਸੁਮਨਦੀਪ ਦੇ ਉੱਪਰ ਤੇ ਸੰਧੂ ਸੁਮਨਦੀਪ ਸ਼ੋਅ ਹੁੰਦਾ ਵਾ, ਫਿਰ ਕਈ ਵਾਰ ਮੈਂ ਜਦੋਂ ਸਰਚ ਕਰਦੀ ਹਾਂ ਉਹ ਪੰਜਾਬੀ ਲਾਈਫਸਟਾਈਲ ਹੋਮ 'ਤੇ ਵੀ ਸਰਚ ਹੋ ਜਾਂਦਾ ਵਾ। ਤੇ ਤੁਸੀਂ ਦੋਵੇਂ ਵੈਸੇ ਸੰਧੂ ਸੁਮਨਦੀਪ ਤੇ ਵਿੱਚ ਕੋਈ ਡੋਟ ਨਹੀਂ ਆ, ਕੋਈ ਸਲੈਸ਼ ਨਹੀਂ ਆ, ਕੁਛ ਨਹੀਂ ਆ, ਨਾਲ ਹੀ ਇਕੱਠਾ ਸੰਧੂ ਸੁਮਨਦੀਪ, ਤੇ ਉਹਦੇ ਤੇ ਜਾ ਕੇ ਤੁਸੀਂ ਆਪਾਂ ਨੂੰ ਫੋਲੋ ਕਰ ਸਕਦੇ। ਤੇ ਉਹ 'ਤੇ ਆਪਾਂ ਡੇਲੀ ਆਪਾਂ ਸੂਟ ਦੀਆਂ ਪਿਕਸ ਜਿਹੜੀਆਂ ਵਾ ਉਹ ਤੁਹਾਡੇ ਨਾਲ ਸ਼ੇਅਰ ਕਰਦੇ, ਕਿਉਂਕਿ ਵੀਡੀਓ ਬਣਾਉਣ 'ਤੇ ਬਹੁਤ ਟਾਈਮ ਲੱਗ ਜਾਂਦਾ, ਤੇ ਇਸ ਕਰਕੇ ਆਪਾਂ ਸੂਟ ਦੀਆਂ ਪਿਕਸ ਹੀ ਸ਼ੇਅਰ ਕਰ ਦਿੰਦੇ ਹਾਂ। ਤੇ ਬਾਕੀ ਤੁਸੀਂ ਆਪਣਾ ਸੂਟ ਆਰਡਰ ਕਰ ਸਕਦੇ ਜੇ, ਸਾਨੂੰ ਆਰਡਰ ਦੇ ਸਕਦੇ ਜੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਤੇ ਅੱਜ ਆਪਣੇ ਘਰੇ ਆਏ ਸੀਗੇ ਗੈਸਟ, ਤੇ ਉਹਦਾ ਕਰਕੇ ਆ ਥੋੜ੍ਹਾ ਜਿਹਾ ਖਲਾਰਾ ਜਿਹਾ ਪਿਆ ਹੋਇਆ ਹੈ ਤੇ ਮੇਰਾ ਟਾਈਮ ਨਹੀਂ ਲੱਗਾ ਸੈੱਟ ਕਰਨ ਦਾ। ਤੇ ਚਲੋ ਗਾਇਸ, ਹੁਣ ਮਿਲਦੇ ਆਪਾਂ ਤੁਹਾਨੂੰ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਬਿਲਕੁਲ ਨਾ ਭੁੱਲਿਓ। Bye bye.